ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਇਸ ਵੀਡੀਓ ਦੇ ਵਿੱਚ ਮੈਂ ਜਿਹੜੀਆਂ ਚਾਰ ਪੰਜ ਕਿਸਮਾਂ ਉਹਨਾਂ ਦੀ ਗੱਲ ਕਰਨੀ, ਜਿਹੜੇ ਪਿਛਲੇ ਸਾਲਾਂ ਦੇ ਵਿੱਚ 30 ਕੁਇੰਟਲ ਪ੍ਰਤੀ ਏਕੜ ਜਾਂ ਕੋਈ ਉਸ ਤੋਂ ਉੱਪਰ ਗਈਆਂ ਨੇ, ਕਿਉਂਕਿ ਜਿਹੜੀਆਂ ਹਰ ਸਾਲ ਨਵੀਆਂ ਕਿਸਮਾਂ ਆਉਂਦੀਆਂ ਕਿਸਾਨ ਵੀਰੋ, ਉਹ ਇੰਪਰੂਵਡ ਵੈਰਾਈਟੀਆਂ ਹੁੰਦੀਆਂ ਨੇ, ਚਾਹੇ ਉਹ PAU Ludhiana ਵੱਲੋਂ ਦਿੱਤੀ ਜਾਂਦੀ ਕੋਈ ਵੈਰਾਈਟੀ, ਚਾਹੇ IIWBR Karnal ਵੱਲੋਂ ਦਿੱਤੀ ਜਾਂਦੀ ਆ। ਇਹਨਾਂ ਦਾ ਪੋਟੈਂਸ਼ੀਅਲ ਵੀ ਬੜਾ ਜਿਹੜਾ ਪਿਛਲੀਆਂ ਨਾਲੋਂ ਜ਼ਿਆਦਾ ਹੁੰਦਾ ਅਤੇ ਔਸਤ ਝਾੜ ਵੀ ਜ਼ਿਆਦਾ ਹੁੰਦਾ, ਕਿਉਂਕਿ ਇੰਪਰੂਵਡ ਵੈਰਾਈਟੀ ਦਾ ਮਤਲਬ ਹੀ ਇਹੀ ਹੁੰਦਾ ਕਿ ਪਹਿਲੀ ਵਾਲੇ ਨਾਲੋਂ ਚੰਗੀ ਹੋਵੇ, ਚਾਹੇ ਉਹ ਬਿਮਾਰੀ ਕੀੜੇ ਮਕੌੜੇ ਪ੍ਰਤੀ ਸਹਿਣ ਸ਼ਕਤੀ ਹੋਵੇ, ਚਾਹੇ ਝਾੜ 'ਚ ਹੋਵੇ। ਕਿਉਂਕਿ ਹੁਣ ਜਿਹੜਾ ਜ਼ਿਆਦਾ ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ 'ਤੇ ਤੁਹਾਨੂੰ ਜਿਹੜਾ ਹੈਗਾ ਪ੍ਰਚਾਰ ਵੱਖ ਵੱਖ ਕਿਸਮਾਂ ਦਾ ਦੇਖਣ ਨੂੰ ਮਿਲੂਗਾ। ਜਿਵੇਂ ਝੋਨੇ ਦੀਆਂ ਵੈਰਾਈਟੀਆਂ ਬਾਰੇ ਵੀ ਹਰ ਸਾਲ ਪ੍ਰਚਾਰ ਤੁਹਾਨੂੰ ਦੇਖਣ ਨੂੰ ਮਿਲਦਾ ਕਿ ਇਹਦਾ ਝਾੜ ਇੰਨਾ ਜੀ, ਇਹਦਾ ਝਾੜ ਇੰਨਾ ਜੀ, ਪ੍ਰਾਈਵੇਟ ਕਿਸਮਾਂ ਮੁੱਖ ਤੌਰ 'ਤੇ ਕਹਿ ਲਈਏ ਤਾਂ। ਤਾਂ ਕਰਕੇ ਜਿਹੜਾ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ, ਜਿਹੜੀਆਂ PAU Ludhiana ਵੱਲੋਂ ਜਾਂ IIWBR Karnal ਵੱਲੋਂ ਕਿਸਮਾਂ ਦਿੱਤੀਆਂ ਜਾਂਦੀਆਂ, ਤਾਂ ਕਿ ਜਿਹੜਾ ਆਪਣੀਆਂ ਕਿਸਮਾਂ ਨਾ ਆਪਣੀਆਂ ਸੰਸਥਾਵਾਂ ਵੱਲੋਂ ਦਿੱਤੀਆਂ ਜਾਂਦੀਆਂ, ਉਹਨਾਂ ਦਾ ਬੀਜ ਆਪਾਂ ਜ਼ਰੂਰ ਸਾਂਭ ਕੇ ਰੱਖੀਏ, ਉਹ ਬੀਜ ਕੇ ਦੇਖੀਏ। ਉਹਨਾਂ ਦਾ ਜੇ ਝਾੜ ਚੰਗਾ ਤਾਂ ਜਿੰਨਾ ਚਿਰ ਉਹ ਝਾੜ ਵੈਰਾਈਟੀ ਵਧੀਆ ਦਿੰਦੀ, ਉਹੀ ਬੀਜੀਏ, ਬੀਜ ਬਦਲ ਲਈਏ। ਬੀਜ ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਿ ਇੱਕ ਖੇਤ ਦਾ ਦੂਜੇ ਨਾਲ ਵੀ ਵਟਾ ਲਈਏ, ਉਹਦਾ ਵੀ ਝਾੜ ਦਾ ਫਰਕ ਰਹਿੰਦਾ। ਜੇ ਆਪਾਂ ਦੋਹੀਂ ਸਾਲੀ ਚੇਂਜ ਕਰ ਲਈਏ, ਆਪਣੇ ਦੋਸਤ ਮਿੱਤਰ ਨਾਲ ਬੀਜ ਵਟਾ ਲਈਏ, ਫਿਰ ਆਪਾਂ ਨਵਾਂ ਬੀਜ ਜੇ ਕਰਨਾ ਤਾਂ 1-2 ਏਕੜ ਮਤਲਬ ਦੂਜੇ ਤੀਜੇ ਸਾਲ ਨਵਾਂ ਬੀਜ ਲੈ ਕੇ ਬੀਜ ਲਈਏ, PAU Ludhiana ਤੋਂ ਲੈ ਲਈਏ, ਚਾਹੇ ਸਾਰੇ ਸਰਕਾਰੀ ਸੰਸਥਾਵਾਂ ਇਫਕੋ ਆ, ਕ੍ਰਿਬਕੋ ਆ, ਇਹਨਾਂ ਤੋਂ ਲੈ ਕੇ ਬੀਜ ਲਈਏ, ਜਾਂ ਤੁਸੀਂ ਕਰਨਾਲ ਤੋਂ ਬੀਜ ਲਿਆਉਣੇ, IIWBR Karnal ਤੋਂ, ਉੱਥੋਂ ਤੁਸੀਂ ਬੀਜ ਲੈ ਕੇ ਨਵਾਂ ਕਰ ਲਓ। ਸਭ ਤੋਂ ਭਰੋਸੇਯੋਗ ਬੀਜ ਹੁੰਦਾ ਜਿਹੜਾ ਆਪਾਂ ਆਪ ਬਣਾਉਂਦੇ ਹਾਂ, ਘਰ ਦਾ ਬੀਜ ਆਪਣਾ, ਉਹਨੂੰ ਬੀਜ ਸੋਧ ਕੇ ਜਰਮੀਨੇਸ਼ਨ ਚੈੱਕ ਕਰਕੇ ਉਹ ਬੀਜੋ। ਉਦੋਂ ਬਿਨਾਂ ਤੁਸੀਂ ਆਪਦੇ ਕਿਸੇ ਮਿੱਤਰ ਪਿਆਰੇ ਨਾਲ ਵਟਾਓ। ਜੇ ਉੱਥੋਂ ਵੀ ਤੁਹਾਨੂੰ ਨਹੀਂ ਬੀਜ ਮਿਲਦਾ, ਫਿਰ ਤੁਸੀਂ ਜਿਹੜਾ ਹੈਗਾ ਯੂਨੀਵਰਸਿਟੀ ਤੋਂ ਬੀਜ ਲਓ। ਜੇ ਉੱਥੋਂ ਵੀ ਨਹੀਂ ਮਿਲਦਾ ਤਾਂ ਖੇਤੀਬਾੜੀ ਵਿਭਾਗ ਕੋਲੇ ਵੀ ਹਰ ਸਾਲ ਤਕਰੀਬਨ ਜਿਹੜਾ ਤੁਹਾਡੀ ਵੰਡ ਵਾਸਤੇ ਤੁਹਾਨੂੰ ਬੀਜ ਜਿਹੜਾ ਦਿੱਤਾ ਜਾਂਦਾ, ਉਹਦੇ ਉੱਤੇ ਕੁਛ ਨਾ ਕੁਛ ਜਿਹੜੀ ਹੈਗੀ ਸਬਸਿਡੀ ਵੀ ਤੁਹਾਨੂੰ ਦਿੱਤੀ ਜਾਂਦੀ ਆ। ਅਤੇ ਉਹ ਜਿਹੜਾ ਬੀਜ ਆ ਉਹ ਵੀ ਜਿਹੜਾ ਹੈਗਾ ਪਣਸੀਡ ਵੱਲੋਂ ਦਿੱਤਾ ਜਾਂਦਾ, ਚਾਹੇ ਤੁਹਾਡਾ ਜਿਹੜਾ ਇਫਕੋ ਵਾਲਾ ਬੀਜ ਹੁੰਦਾ ਜਾਂ ਕ੍ਰਿਬਕੋ ਦਾ, ਜਿਹੜਾ ਕੋਆਪਰੇਟਿਵ ਵੱਲੋਂ ਜਿਹੜਾ ਬੀਜ ਤਿਆਰ ਕੀਤਾ ਹੁੰਦਾ, ਉਹ ਤੁਹਾਨੂੰ ਦਿੱਤਾ ਜਾਂਦਾ। ਅਤੇ ਜਿਹੜੀ ਕੋਈ ਨਵੀਂ ਕਿਸਮ ਹੁੰਦੀ ਹੈ ਕੋਈ ਵੀ, ਉਹ ਥੋੜ੍ਹਾ ਰਕਬਾ ਬੀਜ ਕੇ ਉਹਦਾ ਟਰਾਇਲ ਕਰੋ ਅਤੇ ਬਹੁਤੇ ਰਕਬੇ ਦੇ ਵਿੱਚ ਨਵੀਆਂ ਕਿਸਮਾਂ ਬੀਜਣ ਤੋਂ ਵੱਲ ਨਾ ਭੱਜੋ। ਜਿਹੜੀਆਂ ਪਿਛਲੇ ਸਾਲਾਂ ਦੀ ਮੈਂ ਗੱਲ ਕਰਾਂ, ਤੁਸੀਂ ਵੀ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਤੁਹਾਡੀਆਂ ਵੈਰਾਈਟੀਆਂ ਕਿਹੜੀਆਂ ਸੀ ਅਤੇ ਕਿੰਨਾ ਕੁ ਝਾੜ ਰਿਹਾ, ਕਿਉਂਕਿ ਹਰ ਕਿਸੇ ਦੇ ਝਾੜ ਜਿਹੜਾ ਮੈਕਸੀਮਮ ਨਹੀਂ ਆਉਂਦਾ ਹੁੰਦਾ ਕਿ ਹਰ ਕਿਸੇ ਦੇ 30 ਕੁਇੰਟਲ ਝੜ ਗਿਆ, ਕਿਸੇ ਦੇ ਕੋਈ 25 ਰਹਿ ਜਾਂਦਾ, 27 ਰਹਿ ਜਾਂਦਾ, ਕਿਸੇ ਦੇ 24 ਰਹਿ ਜਾਂਦਾ, ਕੋਈ 20 ਵਾਲੇ ਵੀ ਹੁੰਦੇ ਆ। ਇਹ ਆਪਣੀ ਦੇਖਭਾਲ ਜ਼ਮੀਨ ਦੇ ਹਿਸਾਬ ਨਾਲ, ਮੌਸਮੀ ਜਿਹੜੇ ਹੈਗੇ ਆ, ਕੋਈ ਹਲਚਲ ਹੁੰਦੀ ਆ, ਉਹਦੇ ਹਿਸਾਬ ਨਾਲ ਜਿਹੜਾ ਝਾੜ ਆ ਉਹ ਵੱਧ ਘੱਟ ਹੁੰਦਾ।
PBW 826 ਬਹੁਤ ਵਧੀਆ ਰਿਹਾ। ਓਵਰਆਲ ਹੁੰਦਾ, ਜੇ ਮੰਨ ਲਓ 100 ਕਿਸਾਨ ਨੇ ਬੀਜੀ ਆ ਤਾਂ 70-80 ਕਿਸਾਨਾਂ ਦੇ, 90 ਕਿਸਾਨਾਂ ਦੇ ਬਹੁਤ ਵਧੀਆ ਸ਼ਾਨਦਾਰ ਝਾੜ ਰਿਹਾ। ਇਹ ਜਿਹੜਾ ਝਾੜ ਇਹਦਾ 30 ਕੁਇੰਟਲ ਨੂੰ ਟੱਚ ਕੀਤਾ। ਔਸਤ ਝਾੜ ਇਹਦਾ 24 ਹੈ, 25, 26, 27 ਤਾਈਂ ਆਮ ਝਾੜ ਇਹਦਾ ਜਾਂਦਾ। DBW 327 ਹੈ, ਬਹੁਤ ਸ਼ਾਨਦਾਰ ਝਾੜ ਰਿਹਾ, 30 ਪਲੱਸ ਝਾੜ ਰਿਹਾ, ਕਈ ਜਗ੍ਹਾ ਦੇ ਉੱਤੇ 30 ਕੁਇੰਟਲ ਪਲੱਸ ਝਾੜ ਰਿਹਾ। DBW 332 ਹੈ, DBW 371 ਹੈ। DBW 187 ਹੈ, ਪਿਛਲੇ ਲੰਬੇ ਸਮੇਂ ਤੋਂ ਬਹੁਤ ਵਧੀਆ ਕਿਸਮ ਹੈ ਅਤੇ ਪਿਛਲਾ ਜਿਹੜਾ ਮਗਰੋਂ ਜਾ ਕੇ ਉੱਚ ਤਾਪਮਾਨ ਹੁੰਦਾ ਉਹਨੂੰ ਵੀ ਸਹਿਣਸ਼ੀਲ ਹੈ। ਜੇ ਡਿੱਗ ਪਵੇ ਤਾਂ ਵੀ ਝਾੜ ਇਹਦਾ ਬਹੁਤਾ ਘਟਦਾ ਨਹੀਂ ਹੈਗਾ। ਇਹ ਵੀ 25 ਪਲੱਸ ਜਾਂਦੀ, 27, 28, 29 ਕੁਇੰਟਲ ਤਾਈਂ ਜਿਹੜਾ ਝਾੜ ਇਹਦਾ ਵਿਰਲਾ ਟਾਵਾਂ ਹੋ ਜਾਂਦਾ, 25, 26 ਆਮ ਝੜ ਜਾਂਦੀ ਜੇ ਤੁਸੀਂ ਚੰਗੀ ਦੇਖਭਾਲ ਇਹਦੀ ਕਰਦੇ ਆ, ਤੱਤਾਂ ਵਾਲੀਆਂ ਸਪਰੇਆਂ ਕਰਦੇ ਆ। DBW 303 222। PBW 766 ਸੁਨਹਿਰੀ ਹੈ, ਇਹ ਵੀ 25 ਕੁਇੰਟਲ ਪਲੱਸ ਝਾੜ ਦੇ ਜਾਂਦੀ ਹੈ। ਈਵਨ ਕਿ ਜਿਹੜੀ HD 3086, ਇਹਦਾ ਝਾੜ ਵੀ ਜਿਹੜਾ ਕਿਸਾਨਾਂ ਨੇ ਜਦੋਂ ਇਹ ਵੈਰਾਈਟੀ ਆਈ ਆਈ ਹੈ ਨਾ, ਇਹਦਾ ਕਿਸਾਨਾਂ ਨੇ 65, 70 ਮਣ ਤਾਈਂ, ਮਤਲਬ 26, 27 ਕੁਇੰਟਲ ਤਾਈਂ ਝਾੜ ਲੈ ਲਿਆ ਸੀਗਾ। ਅਤੇ ਜਿਹੜੀ ਤੁਹਾਡੀ PBW 869 ਹੈ, ਖਾਸ ਤੌਰ 'ਤੇ ਸੁਪਰ ਸੀਡਰ, ਹੈਪੀ ਸੀਡਰ 'ਚ ਬਿਜਾਈ ਵਾਸਤੇ 24, 25 ਕੁਇੰਟਲ ਤਾਈਂ ਝੜ ਜਾਂਦੀ। PBW 725 ਅਤੇ 677 ਜਿਹੜੀ ਕਿ ਪਾਪੂਲਰ ਫਾਰਮਿੰਗ ਦੇ ਵਿੱਚ ਜਿਹੜੀ ਵਿੱਚ ਲਾਉਣ ਨੂੰ ਇਹ ਬੀਜਣ ਨੂੰ ਕਿਸਮਾਂ ਨੇ, ਇਹਨਾਂ ਦਾ ਕੱਦ ਥੋੜ੍ਹਾ ਜਿਹਾ ਵੱਧ ਹੁੰਦਾ, ਪਰ ਇਹਨਾਂ ਦਾ ਝਾੜ ਬੜਾ ਸ਼ਾਨਦਾਰ ਪਿਛਲੇ ਸਾਲਾਂ 'ਚ ਰਿਹਾ। ਇਹ ਤੋਂ ਬਿਨਾਂ ਜਿਹੜੀ ਹੈਗੀ 550, ਉੱਨਤ 550 ਵੈਰਾਈਟੀ ਹੈ, PBW 550। ਅਤੇ ਇਹ ਸਾਰੀਆਂ ਕਿਸਮਾਂ ਜਿਹੜੀਆਂ ਪਿਛਲੇ ਸਾਲਾਂ ਦੀਆਂ ਬਹੁਤ ਦੇਖੀਆਂ ਪਰਖੀਆਂ ਹੋਈਆਂ ਆਪਣੀਆਂ ਕਿਸਮਾਂ ਨੇ, ਇਹਨਾਂ 'ਚੋਂ ਹੀ ਤੁਸੀਂ ਆਪਣਾ ਬੀਜ ਆ ਉਹ ਬੀਜੋ, ਕਿਸੇ ਦੋਸਤ ਮਿੱਤਰ ਤੋਂ ਲੈ ਸਕਦੇ ਹੋ ਉਹ ਬੀਜੋ। PAU Ludhiana ਤੋਂ ਤੁਸੀਂ ਜਿਹੜੀ PBW 872 ਕਿਸਮ ਨਵੀਂ ਆਈ ਆ ਉਹ ਤੁਸੀਂ ਲੈ ਕੇ ਬੀਜ ਬੀਜੋ, ਅਤੇ ਜਾਂ ਫਿਰ ਜਿਹੜਾ ਹੈਗਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਕੋਲ ਜਦੋਂ ਵੀ ਬੀਜ ਆਊਗਾ, ਜੇ ਇਸ ਸਾਲ ਆਉਂਦਾ, ਤਾਂ ਉਹਦੇ ਬਾਰੇ ਵੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇ ਦਿਆਂਗੇ। ਹੋਰ ਸਵਾਲ ਹੋਵੇ, ਸੁਝਾਅ ਹੋਵੇ, ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।